ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੇਲਾ ਮਾਘੀ ਤੇ ਹਰ ਸਾਲ ਘੋੜਾ ਮੰਡੀ ਤੇ ਘੋੜਿਆਂ ਦੇ ਸ਼ੋਅ ਕਰਾਏ ਜਾਂਦੇ ਨੇ ਤੇ ਹਰ ਵਾਰੀ ਦੀ ਤਰ੍ਹਾਂ ਇਸ ਵਾਰ ਵੀ ਘੋੜਿਆਂ ਦੇ ਸ਼ੋਅ ਸ਼ੁਰੂ ਕਰਾਏ ਗਏ ਨੇ। ਇਸ ਮੰਡੀ ਦੇ ਵਿੱਚ ਹਰ ਸਾਲ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਕਈ ਹੋਰ ਸੂਬਿਆਂ ਤੋਂ ਘੋੜਾ ਪਾਲਕ ਆਪਣੇ ਘੋੜੇ ਲਿਆਉਂਦੇ ਨੇ ਤੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਨਾਲ ਹੀ ਘੋੜਾ ਮੰਡੀ ਦੇ ਵਿੱਚ ਘੋੜਿਆਂ ਦਾ ਵਪਾਰ ਵੀ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਘੋੜਾ ਸ਼ੋਅ ਦੇ ਵਿੱਚ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਕਰੋੜਾਂ ਦੇ ਘੋੜੇ ਲਿਆਂਦੇ ਜਾਂਦੇ ਨੇ ਤੇ ਘੋੜਿਆਂ ਦੇ ਵਿੱਚ ਮੁਕਾਬਲੇ ਕਰਾਏ ਜਾਂਦੇ ਨੇ। ਇਸ ਸ਼ੋਅ ਦੌਰਾਨ ਪਸ਼ੂ ਪਾਲਕ ਵਿਭਾਗ ਦੇ ਅਧਿਕਾਰੀਆਂ ਸ਼ੋਅ ਦੇ ਵਿੱਚ ਆਏ ਘੋੜਿਆਂ ਨੂੰ ਚੰਗੀ ਤਰ੍ਹਾਂ ਜਾਂਚਦੇ ਨੇ ਤੇ ਜੋ ਪਹਿਲੇ ਨੰਬਰ ਤੇ, ਦੂਜੇ, ਤੀਜੇ ਸਥਾਨ ਤੇ ਘੋੜਾ ਆਉਂਦਾ ਹੈ, ਉਸ ਨੂੰ ਇਨਾਮ ਦਿੱਤੇ ਜਾਂਦੇ ਨੇ, ਨਾਲ ਹੀ ਸਰਟੀਫਿਕੇਟ ਵੀ ਵੰਡੇ ਜਾਂਦੇ ਨੇ। ਇਸ ਮੌਕੇ ਸ਼ੋਅ ਦੇ ਪ੍ਰਬੰਧਕਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਅੱਜ ਦੁੱਧ ਦੰਦ ਦੇ ਘੋੜਿਆਂ ਦੇ ਮੁਕਾਬਲੇ ਕਰਾਏ ਜਾ ਰਹੇ ਨੇ, ਇਸੇ ਤਰ੍ਹਾਂ ਹੀ ਵੱਖ-ਵੱਖ ਘੋੜਿਆਂ ਦੇ ਵੱਖ-ਵੱਖ ਸਮੇਂ ਅਨੁਸਾਰ ਮੁਕਾਬਲੇ ਕਰਾਏ ਜਾਣਗੇ। ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਸਾਲ ਇਸ ਸ਼ੋਅ ਨੂੰ ਵਧੀਆ ਹੁੰਗਾਰਾ ਮਿਲਿਆ ਤੇ ਇਸ ਵਾਰ ਵੀ ਉਮੀਦ ਕਰਦੇ ਹਾਂ ਕਿ ਵਧੀਆ ਹੁੰਗਾਰਾ ਮਿਲੇਗਾ। ਤੇ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਹੈ ਕਿ ਇੱਥੇ ਕੋਈ ਪੱਖਪਾਤ ਨਹੀਂ ਕੀਤਾ ਜਾਂਦਾ, ਘੋੜਾ ਚਾਹੇ ਗਰੀਬ ਦਾ ਹੋਵੇ ਜਾਂ ਚਾਹੇ ਵੱਡੇ ਘਰਾਣੇ ਦਾ, ਜੋ ਘੋੜਾ ਮੁਕਾਬਲੇ ਦੇ ਵਿੱਚ ਪ੍ਰਦਰਸ਼ਨ ਦਿਖਾਏਗਾ ਉਸ ਨੂੰ ਹੀ ਇਨਾਮ ਦਿੱਤਾ ਜਾਵੇਗਾ। ਤੇ ਇਹ ਘੋੜਿਆਂ ਦਾ ਸ਼ੋਅ 9 ਤੋਂ 12 ਤਰੀਕ ਤੱਕ ਕਰਾਏ ਜਾਣਗੇ ਤੇ ਦਿਨ ਦੇ ਵਿੱਚ ਵੱਖ-ਵੱਖ ਤਰੀਕ ਨੂੰ 3 ਤੋਂ 4 ਸ਼ੋਅ ਹੋਣਗੇ। ਦੇਖੋ ਪੂਰੀ ਖਬਰ।
ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੱਗਣ ਵਾਲਾ ਮੇਲਾ ਮਾਘੀ ਦਾ ਤੁਸੀਂ ਸਭ ਨੇ ਸੁਣਿਆ ਹੋਣਾ, ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਆ ਤੇ ਉਸ ਦੇ ਨਾਲ ਘੋੜਾ ਮੰਡੀ ਆ ਜੋ ਲੱਗਦੀ ਆ, ਉਹ ਵੀ ਬੜੀ ਮਸ਼ਹੂਰ ਆ। ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਘੋੜਿਆਂ ਦੇ ਕੰਪੀਟੀਸ਼ਨ ਆ, ਘੋੜਿਆਂ ਦੇ ਸ਼ੋਅ ਆ, ਉਹ ਵੀ ਹਰ ਸਾਲ ਜੋ ਇੱਥੇ ਕਰਵਾਏ ਜਾਂਦੇ ਨੇ। ਤਾਂ ਇਸ ਵਕਤ ਸ਼੍ਰੀ ਮੁਕਤਸਰ ਸਾਹਿਬ ਦੇ ਘੋੜਾ ਸ਼ੋਅ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਘੋੜਾ ਸ਼ੋਅ ਦੇ ਵਿੱਚ, ਕੰਪੀਟੀਸ਼ਨ ਦੇ ਵਿੱਚ ਦੂਰ ਦੁਰਾਡੇ ਤੋਂ ਜੋ ਘੋੜਾ ਪ੍ਰੇਮੀ ਨੇ, ਉਹ ਆਪਣੇ ਘੋੜੇ ਆ ਜੋ ਉਹ ਇੱਥੇ ਲਿਆਉਂਦੇ ਨੇ ਤੇ ਕੰਪੀਟੀਸ਼ਨ ਕਰਾਇਆ ਜਾਂਦਾ।
ਸਾਡੇ ਮੀਡੀਆ ਵਾਲੇ ਵੀਰਾਂ ਦਾ ਬੜਾ ਧੰਨਵਾਦ ਹੈ ਜੀ। ਬਹੁਤ ਸਾਰੇ ਚੈਨਲਸ ਤੋਂ ਮੀਡੀਆ ਵਾਲੇ ਵੀਰ ਇਸ ਸ਼ੋਅ ਨੂੰ ਕਵਰ ਕਰਨ ਲਈ ਆਏ ਨੇ, ਉਹਨਾਂ ਦਾ ਬਹੁਤ ਧੰਨਵਾਦ।
ਤੇ ਇੱਥੇ ਲੱਖਾਂ ਨਹੀਂ ਕਰੋੜਾਂ ਦੇ ਜੋ ਘੋੜੇ ਨੇ, ਉਹ ਵੀ ਇੱਥੇ ਜੋ ਕੰਪੀਟੀਸ਼ਨ ਦੇ ਵਿੱਚ ਲਿਆਂਦੇ ਜਾਂਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਜੋ ਇਸ ਦੇ ਨਾਲ ਨਾਲ ਘੋੜਾ ਮੰਡੀ ਹੈ, ਉਹ ਵੀ ਇੱਥੇ ਲੱਗਦੀ ਹੈ। ਤੇ ਇਸ ਜੋ ਘੋੜਾ ਸ਼ੋਅ ਹੈ, ਉਸ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਪ੍ਰਬੰਧ ਕੀਤੇ ਗਏ ਨੇ ਤੇ ਕਿਹੜੇ ਕਿਹੜੇ ਘੋੜਿਆਂ ਦੇ ਜੋ ਮੁਕਾਬਲੇ ਆ ਉਹ ਕਰਵਾਏ ਜਾ ਰਹੇ ਨੇ ਤੇ ਕੀ ਜੋ ਟਾਈਮਿੰਗ ਆ ਸ਼ੋਅ ਦੀ, ਉਹ ਕਿੰਨੇ ਸ਼ੋਅ ਕਰਵਾਏ ਜਾਣਗੇ, ਉਹ ਸਾਰੀ ਜਾਣਕਾਰੀ ਪ੍ਰਬੰਧਕਾਂ ਤੋਂ ਲੈਂਦੇ ਆ ਤੇ ਗੱਲਬਾਤ ਕਰਦੇ ਆ ਪ੍ਰਬੰਧਕਾਂ ਦੇ ਨਾਲ।
ਹਾਂ, ਘੋੜਿਆਂ ਦੇ ਸ਼ੋਅ, ਘੋੜਿਆਂ ਦੇ ਕੰਪੀਟੀਸ਼ਨ ਸਾਰੇ ਹਿੰਦੁਸਤਾਨ 'ਚ ਹੁੰਦੇ ਆ।
ਇਹ ਜਿਹੜਾ ਮੁਕਤਸਰ ਦਾ ਇਤਿਹਾਸਕ ਮੇਲਾ ਹੈ, ਜਿਹੜਾ 40 ਮੁਕਤਿਆਂ ਦੀ ਧਰਤੀ ਇਹਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਕੋਈ ਪੁਰਾਣਾ ਪਿਛਲੇ 100 ਸਾਲ ਤੋਂ ਚੱਲਦਾ ਆ ਰਿਹਾ ਹੈ। ਇਸ ਵਾਰੀ ਕੁਛ ਅਨਿਸ਼ਚਿਤਤਾ ਬਣ ਗਈ ਸੀਗੀ ਵੀ ਇਹ ਘੋੜਿਆਂ ਦਾ ਸ਼ੋਅ ਲੱਗੂਗਾ ਕਿ ਨਹੀਂ ਲੱਗੂਗਾ, ਕਿਉਂਕਿ ਉਹਦੇ ਘੋੜਿਆਂ ਦੇ ਵਿੱਚ ਇੱਕ ਬਹੁਤ ਖਤਰਨਾਕ ਬਿਮਾਰੀ ਹੈ, ਜੇ ਉਹ ਆ ਜੇ ਤਾਂ ਉਹਦੇ 'ਚ ਘੋੜੇ ਦਾ ਇਲਾਜ ਨਹੀਂ ਹੋ ਸਕਦਾ, ਉਸ ਘੋੜੇ ਨੂੰ ਸਿਰਫ ਮਾਰਨਾ ਪੈਂਦਾ ਹੈ, ਖਤਮ ਕਰਨਾ ਪੈਂਦਾ ਤੇ ਉਹਨੂੰ ਕਿਸੇ ਪਾਸੇ ਖੁੱਲ੍ਹੀ ਜਗ੍ਹਾ 'ਤੇ ਲਿਜਾ ਕੇ ਜਿੱਥੇ ਹੋਰ ਜਾਨਵਰਾਂ ਨੂੰ ਅਸਰ ਨਾ ਆਵੇ ਤਾਂ ਉਹਨੂੰ ਨੱਪਿਆ ਜਾਂਦਾ ਹੈ। ਇਹ ਉਸ ਗੱਲ ਤੋਂ ਬਚਣ ਲਈ ਸਰਕਾਰ ਨੇ ਵੀ ਉਪਰਾਲਾ ਕੀਤਾ ਵੀ ਇਹ ਬਿਮਾਰੀ ਜੇ ਹੈਗੀ ਹੈ ਤਾਂ ਅਗਾਂਹ ਫੈਲੇ ਨਾ, ਅਤੇ ਉਹਦੇ ਮਤਲਬ ਸਰਕਾਰ ਨੇ ਕੰਟਰੋਲ ਕਰਨ ਲਈ ਸੈਂਪਲਿੰਗ ਸ਼ੁਰੂ ਕਰਤੀ ਵੀ ਜੇ ਕਿਤੇ ਕੋਈ ਚਾਂਸ ਬਣਦਾ ਕਿਸੇ ਜਾਨਵਰ ਨੂੰ ਕੋਈ ਹੈਗੀ ਹੈ ਪ੍ਰੋਬਲਮ ਤਾਂ ਉਹਨੂੰ ਮਤਲਬ ਦੂਜੇ ਜਾਨਵਰਾਂ ਨੂੰ ਉਹ ਤੋਂ ਬਚਾਇਆ ਜਾ ਸਕੇ, ਪਰਹੇਜ਼ ਕੀਤਾ ਜਾ ਸਕੇ। ਇਹਦੇ ਕਰਕੇ ਸਾਰਾ ਇਹ ਪ੍ਰੋਸੈਸ ਨੂੰ ਲੰਬਾ ਪ੍ਰੋਸੈਸ ਸੀਗਾ, ਇਸ ਕਰਕੇ ਫੈਸਲਾ ਲੈਂਦਿਆਂ ਕੁਛ ਟਾਈਮ ਲੱਗ ਗਿਆ। ਅਤੇ ਜੋ ਸਾਡੇ ਇਸ ਜ਼ਿਲ੍ਹੇ ਦੇ ਆਪਦੇ ਮੰਤਰੀ ਹੈ, ਪਸ਼ੂ ਪਾਲਣ ਵਿਭਾਗ ਦੇ ਮੰਤਰੀ ਹੈ ਸਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੀ ਆਪਦੀ ਇੱਛਾ, ਉਹਨਾਂ ਦੀ ਆਪਦੀ ਇਸ ਖੇਤੀਬਾੜੀ ਨਾਲ ਜੁੜੇ ਹੋਣ ਦੇ ਕਾਰਨ ਉਹਨਾਂ ਦੀ ਆਪਦੀ ਇੱਛਾ ਸੀਗੀ ਵੀ ਇਹ ਮੇਲਾ ਕਦੇ ਕੈਂਸਲ ਨਾ ਹੋਵੇ ਅਤੇ ਮੇਲਾ ਲੱਗਦਾ ਰਹੇ, ਕਿਉਂਕਿ ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਣਾ ਸੀਗਾ ਵੀ ਇਹ ਮੇਲਾ ਜੇ ਨਾ ਲੱਗਦਾ ਤਾਂ ਮੁਕਤਸਰ ਲਈ ਨਮੋਸ਼ੀ ਸੀ ਅਤੇ ਪਲੱਸ ਕਿਉਂਕਿ ਸਿੱਖੀ ਨਾਲ, ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਅਤੇ ਬਹੁਤ ਮਾੜੀ ਗੱਲ ਹੋਣੀ ਸੀ। ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਹੈ, ਸ਼ੁਕਰੀਆ ਹੈ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਅਤੇ ਦੂਜਾ ਕਾਰਨ ਇਹ ਅਸੀਂ ਇਹ ਸ਼ੋਅ ਕਰਾਉਣ ਦਾ ਜਾਂ ਘੋੜਿਆਂ ਦੇ ਸ਼ੋਅ ਹੋਣ ਦਾ, ਯੂਥ ਨੂੰ ਡਰੱਗਸ ਤੋਂ ਬਚਾਉਣਾ, ਨਸ਼ਿਆਂ ਤੋਂ ਬਚਾਉਣਾ, ਕਿਉਂਕਿ ਜੇ ਕਹਿੰਦੇ ਨਾ ਨਸ਼ਾ ਸਪਲਾਈ ਚੇਨ ਤੋੜ ਕੇ ਕਦੇ ਨਸ਼ਾ ਬੰਦ ਨਹੀਂ ਕੀਤਾ ਜਾ ਸਕਦਾ। ਜੇ ਨਸ਼ੇ ਦੀ ਡਿਮਾਂਡ ਘਟਾਈ ਜਾਊਗੀ ਤਾਂ ਨਸ਼ਾ ਖਤਮ ਹੋ ਸਕਦਾ। ਉਹਨੂੰ ਸਪਲਾਈ ਮਤਲਬ ਡਿਮਾਂਡ ਘਟਾਉਣ ਲਈ ਅਸੀਂ ਬੱਚਿਆਂ ਨੂੰ ਇਸ ਦੇ ਇਨਵੋਲਵਮੈਂਟ ਹੋ ਜੇ, ਉਹ ਘੋੜਿਆਂ ਦੇ ਵੱਲ ਧਿਆਨ ਦੇਣ, ਕਿਉਂਕਿ ਆਮ ਕਹਾਵਤ ਹੈ ਜਿਹੜਾ ਘੋੜਾ ਰੱਖ ਲਏ ਉਹਦੇ ਕੋਲੇ ਜੇਬ 'ਚ ਪੈਸੇ ਨਹੀਂ ਰਹਿੰਦੇਗੇ, ਕਿਉਂਕਿ ਖਰਚੇ ਇੰਨੇ ਹੁੰਦੇ ਆ ਅਤੇ ਉਸ ਬੱਚੇ ਕੋਲੇ ਕੋਈ ਕੁਰਹਿਤਾਂ ਦੇ ਵੱਲ ਜਾਣ ਲਈ ਕੋਈ ਮਤਲਬ ਕੋਈ ਸਾਧਨ ਹੀ ਨਹੀਂ ਬਚਣਾ। ਅਤੇ ਬੱਚਾ ਜਿਸ ਘੋੜੇ ਨੂੰ ਮਤਲਬ ਜੇ ਮੰਨ ਲਓ ਬੱਚਾ ਇੱਕ ਵਿਆਹਿਆ ਵੀ ਜਾਂਦਾ ਨਾ, ਅਤੇ ਜੋ ਆਪਦੇ ਘਰ ਵਾਲੀ ਨਾਲ ਬਾਹਰ ਘੁੰਮਣ ਫਿਰਨ ਜਾਂਦਾ ਤਾਂ ਉਦੋਂ ਵੀ ਇਹ ਦੇਖਦਾ ਵੀ ਮੈਂ ਆਪਦੇ ਘੋੜੇ ਲਈ ਘਰੇ ਕੀ ਲੈ ਕੇ ਆ ਸਕਦਾ। ਅਤੇ ਮਤਲਬ ਯੂਥ ਨੂੰ ਅਸੀਂ ਮੋਟੀਵੇਟ ਕਰਨ ਲਈ ਘੋੜਿਆਂ ਵਾਲੇ ਪਾਸੇ ਲਾ ਕੇ ਡਰੱਗਸ ਵਾਲੇ ਪਾਸੇ ਤੋਂ ਦੂਰ ਰਹਿਣ ਸਾਡਾ ਇੱਕ ਉਪਰਾਲਾ ਹੈ। ਅਸੀਂ ਪੰਜਾਬ ਹਾਰਸ ਸ਼ੋਅ ਟੀਮ, ਜਿਹਦੇ 'ਚ ਅਸੀਂ 21 ਮੈਂਬਰ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਯੂਥ ਨੂੰ ਬਚਾ ਲਈਏ ਤਾਂ ਇਸ ਮੁਹਿੰਮ ਨੂੰ, ਇਸ ਪੰਜਾਬ ਨੂੰ ਬਚਾਉਣ ਦੇ ਵਿੱਚ ਸਾਡਾ ਵੀ ਛੋਟਾ ਜਿਹਾ ਸਹਿਯੋਗ ਹੋਊਗਾ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਔਰ ਦੂਸਰਾ ਮੈਂ ਧੰਨਵਾਦ ਇਹ ਕਰਦਾ ਵੀ ਇੱਥੇ ਮੁਕਤਸਰ ਦੀਆਂ ਦੋ ਨਾਮੀ ਫੈਮਲੀਆਂ ਜਿਹੜੇ ਕਿ ਘੋੜੇ ਖੁਦ ਵੀ ਰੱਖਦੇ ਆ, ਕੋਈ ਇਕੱਲੇ ਉਹ ਨਹੀਂ ਵੀ ਘੋੜੇ ਖੁਦ ਵੀ ਰੱਖਦੇ ਆ ਤੇ ਘੋੜਿਆਂ ਨੂੰ ਪ੍ਰਮੋਟ ਵੀ ਕਰ ਰਹੇ ਆ। ਸਰਬਰਿੰਦਰ ਸਿੰਘ ਜੀ ਸਿੱਧੂ ਸਾਹਿਬ, ਜੇ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ, ਇਹਨਾਂ ਦੇ ਬਾਬਾ ਜੀ ਸਰਦਾਰ ਕੇਹਰ ਸਿੰਘ, ਉਹਨਾਂ ਦਾ ਬੜਾ ਵੱਡਾ ਨਾਮ ਸੀ ਇੱਥੇ ਮੁਕਤਸਰ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਔਰ ਇੱਧਰ ਹੈਗੇ ਭਾਈ ਸਾਹਿਬ, ਇਹਨਾਂ ਦੇ ਭਾਈ ਸ਼ਮਿੰਦਰ ਸਿੰਘ ਜੀ, ਬਹੁਤ ਵੱਡਾ ਨਾਂ ਉਹਨਾਂ ਦਾ ਮੁਕਤਸਰ ਸਾਹਿਬ ਦੇ ਵਿੱਚ ਹੈਗਾ ਤੇ ਸਾਰੇ ਪੰਜਾਬ ਤੇ ਇੰਡੀਆ ਦੇ ਲੋਕ ਸਾਰੇ ਇਹਨਾਂ ਦੋਵਾਂ ਪਰਿਵਾਰਾਂ ਨੂੰ ਜਾਣਦੇ ਆ। ਸਾਡੀ ਸਭ ਤੋਂ ਵੱਡੀ ਖੁਸ਼ਕਿਸਮਤੀ ਆ ਵੀ ਇਹ ਘੋੜਿਆਂ ਦੇ ਵਿੱਚ ਮੂਹਰੇ ਲੱਗ ਕੇ ਅਸੀਂ ਸਾਰੇ ਇਕੱਠੇ ਇੱਕ ਟੀਮ ਬਣ ਕੇ ਕੰਮ ਕਰ ਰਹੇ ਹਾਂ। ਔਰ ਜਦੋਂ ਅੱਛੇ ਬੰਦਿਆਂ ਨਾਲ ਜਾਂ ਚੰਗੇ ਬੰਦਿਆਂ ਨਾਲ ਤੁਸੀਂ ਕੋਈ ਵੀ ਕੰਮ ਸ਼ੁਰੂ ਕਰੋਗੇ, ਉਹਦੇ ਨਤੀਜੇ ਹਮੇਸ਼ਾ ਅੱਛੇ ਆਉਂਦੇ ਆ, ਕਿਉਂਕਿ ਇੱਥੇ ਪਹਿਲਾਂ ਸਰਕਾਰੀ ਸ਼ੋਅ ਹੁੰਦਾ ਹੁੰਦਾ ਸੀਗਾ, ਹੁਣ ਬਾਈ ਜੀ ਹੁਣਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਾਨੂੰ ਨਾਲ ਲੈ ਕੇ ਇਹਨਾਂ ਨੇ ਇਹ ਸ਼ੁਰੂ ਕੀਤਾ। ਔਰ ਇਹਦੇ ਵਿੱਚ ਨਤੀਜੇ ਇੰਨੇ ਪਾਰਦਰਸ਼ੀ ਹੁੰਦੇ ਆ, ਜੇ ਕਿਸੇ ਨੂੰ ਲੱਗਦਾ ਵੀ ਸਾਡੇ ਘੋੜੇ ਦੀ ਆਹ ਗੱਲ ਆ, ਉਹ ਉਹਨਾਂ ਨੂੰ ਸੈਟਿਸਫਾਈ ਵੀ ਕਰਾਇਆ ਜਾਂਦਾ ਵੀ ਤੁਹਾਡੇ ਘੋੜੇ 'ਚ ਆਹ ਨੁਕਸ ਸੀ, ਆਹ ਗੱਲ ਸੀ, ਇਸ ਕਰਕੇ ਤੁਹਾਡੇ ਘੋੜੇ ਦਾ ਆਹ ਨੰਬਰ ਕੱਟਿਆ ਗਿਆ। ਬਿਲਕੁਲ ਆਮ ਕਿਸਾਨਾਂ ਵਾਸਤੇ ਤੇ ਜਿਹੜੇ ਦਰਮਿਆਨੇ ਵਰਗ ਦੇ ਲੋਕ ਨੇ, ਜੇ ਉਹਨੂੰ ਗੱਲ ਨੂੰ ਸਮਝਣ, ਜਿੱਦ ਨਾ ਕਰਨ ਵੀ ਸਾਡਾ ਹੀ ਘੋੜਾ ਚੰਗਾ ਹੈ, ਜੇ ਉਹ ਗੱਲ ਨੂੰ ਸਮਝਣ ਲੱਗਣ ਵੀ ਚੰਗੇ ਘੋੜੇ ਨੂੰ ਹੀ ਚੰਗਾ ਕਿਹਾ ਜਾਵੇ, ਇਹ ਕਿੱਤਾ ਵੀ ਬਹੁਤ ਵਧੀਆ। ਫਿਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਘੋੜਾ ਪ੍ਰੇਮੀਆਂ ਵਾਸਤੇ ਇਹ ਬੜਾ ਮਾਣ ਦੀ ਗੱਲ ਹੈ। ਲੋਕਾਂ ਦੇ ਤਾਂ ਲਿੰਕ ਇੱਥੇ ਬਣਦੇ ਆ ਨਾ ਸਿਆਸਤ 'ਚ, ਜੇ ਤੁਸੀਂ ਆ ਜਾਓ ਸੂਬਾ ਪੱਧਰ ਤੇ, ਅਸੀਂ ਤਾਂ ਖੁਦ ਜਾਂਦੇ ਹਾਂ, ਤੁਸੀਂ ਬੰਬੇ ਤੋਂ ਤੁਰ ਪਓ, ਤੁਹਾਨੂੰ ਸਾਰੇ ਇੰਡੀਆ 'ਚ ਕਿਤੇ ਹੋਟਲ ਲੈਣ ਦੀ ਲੋੜ ਨਹੀਂ, ਇਹ 'ਚ ਐਡੇ ਜਿੰਦਾ ਦਿਲ ਇਨਸਾਨ। ਔਰ ਇਹ ਬਹੁਤ ਵਧੀਆ ਸ਼ੋਅ ਆ ਸਾਡਾ, ਅਸੀਂ ਤਾਂ ਚੰਗਾ ਕਹਿੰਦੇ ਆ, ਪਰ ਪਿਛਲੇ ਸਾਲ ਤੋਂ ਲੋਕਾਂ ਨੇ ਇਸ ਗੱਲ ਦੀ ਹਾਮੀ ਭਰੀ ਹੈ ਵੀ ਇਹ ਸ਼ੋਅ 'ਚ ਬਹੁਤ ਵਧੀਆ ਕੰਮ ਹੋਇਆ, ਵੀ ਇਸ ਸ਼ੋਅ ਨੇ ਚੰਗੇ ਚੰਗੇ ਸ਼ੋਆਂ ਦੇ ਰਿਕਾਰਡ ਤੋੜ ਦਿੱਤੇ ਆ। ਹਜੇ ਤਾਂ ਸਾਨੂੰ ਸਮਾਂ ਥੋੜ੍ਹਾ ਹੋਇਆ, ਜਿਵੇਂ ਜਿਵੇਂ ਸਾਡਾ ਸਮਾਂ ਲੰਬਾ ਚੱਲੂਗਾ ਅਸੀਂ ਬਹੁਤ ਵਧੀਆ ਕੰਮ ਕਰਾਂਗੇ, ਪਰਮਾਤਮਾ ਦਾ ਹੱਥ ਚਾਹੀਦਾ ਸਾਡੇ ਤੇ।
ਦੂਸਰਾ ਹਾਰਸ ਸ਼ੋਅ ਜਿਹੜਾ ਹੈਗਾ ਉਹ ਕਰਵਾਇਆ ਜਾ ਰਿਹਾ ਹੈਗਾ, ਕੀ ਕਹੋਗੇ?
ਮੈਂ ਇਸ ਨੂੰ ਕਹੂੰਗਾ ਕਿ ਬੜੀ ਖੁਸ਼ ਨਸੀਬੀ ਆਪਣੇ ਪੰਜਾਬੀਆਂ ਦੀ ਕਿ ਜਿਹੜਾ ਘੋੜਾ ਜਾਨਵਰ ਆਪਾਂ ਨੂੰ ਗੁਰੂ ਮਹਾਰਾਜ ਦਿੱਤਾ ਹੋਇਆ, ਘਰ ਦਾ ਭਾਗ ਗਿਣਦੇ ਆ, ਗੁਰੂ ਮਹਾਰਾਜ ਦਾ ਜਾਨਵਰ ਹੈ। ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਸਹਿਯੋਗ ਮਿਲਿਆ ਕਿ ਅਸੀਂ ਦੂਜਾ ਵਾਰੀ ਘੋੜ ਦੀ ਕੰਪੀਟੀਸ਼ਨ ਕਰਾ ਰਹੇ ਹਾਂ। ਤੇ ਵਿਲੱਖਣਤਾ ਸਾਡੇ ਇੱਕ ਹਾਰਸ ਸ਼ੋਅ ਦੀ ਆ ਹੈ ਕਿ ਇਮਾਨਦਾਰੀ, ਇਨਸਾਨੀਅਤ, ਸਫਾਈ, ਜਿੱਥੇ ਵੀ ਜਿਹਨੂੰ ਜੋ ਮਿਲਦਾ ਹੈ, ਜਿਹਦਾ ਜੋ ਹੱਕ ਬਣਦਾ ਹੈ, ਕਿਸੇ ਦਾ ਹੱਕ ਮਾਰਿਆ ਨਹੀਂ ਜਾਂਦਾ ਤੇ ਸੱਚਾਈ ਦੇ ਪਹਿਰਾ ਪਹਿਲੇ ਦਿਨ ਦੇ ਸੱਚਾਈ ਦੇ ਪਹਿਰਾ ਅੱਜ ਦੇ ਨਾਲ ਖੜੇ ਹੈ। ਤੇ ਪੰਜਾਬੀਆਂ ਵਾਸਤੇ, ਸਾਰੇ ਭੈਣ ਭਰਾਵਾਂ ਵਾਸਤੇ, ਪੰਜਾਬ ਵਾਸਤੇ ਖੁਸ਼ੀ ਦੀ ਗੱਲ ਹੈ।
ਕੀ ਕਹੋਗੇ, ਕਿਹੜੇ ਕੰਪੀਟੀਸ਼ਨਸ ਨੇ ਜਿਹੜੇ ਮੁੱਖ ਹੋਣੇ ਨੇ ਇਹਨਾਂ 4 ਦਿਨਾਂ ਦੇ ਵਿੱਚ ਔਰ ਕਿੰਨੇ ਕੁ ਲੱਗਦਾ ਹੈਗਾ ਪਾਰਟਿਸਪੈਂਟਸ ਜਿਹੜੇ ਨੇ ਉਹ ਕਰ ਰਹੇ ਨੇ ਪਾਰਟੀਸਪੇਟ?
ਵੀਰ, ਅੱਜ ਜਿਵੇਂ ਅੱਜ ਦਾ ਦਿਨ ਆਪਾਂ ਗਿਣੀਏ, ਅੱਜ ਨੁਕਰਿਆਂ 'ਚ ਦੁੱਧ ਦੰਦ ਦੇ ਕੰਪੀਟੀਸ਼ਨਸ ਹੈ, ਫਿਰ ਵੱਡੇ ਬੱਚਿਆਂ ਦਾ, ਘੋੜੀਆਂ ਦਾ, ਫਿਰ ਨੁਕਰਿਆਂ ਤੋਂ ਬਾਅਦ ਮਾਰਵਾੜੀ ਸ਼ੁਰੂ ਹੋ ਜਾਣਾ ਹੈ। ਉਹਦੇ 'ਚ ਵੀ ਕੈਟਾਗਰੀਜ਼ ਬੱਚਿਆਂ ਦੀਆਂ, ਦੁੱਧ ਦੰਦ ਦੀਆਂ, ਵੱਡਿਆਂ ਘੋੜਿਆਂ ਦੀਆਂ, ਘੋੜੀਆਂ ਦੀਆਂ। ਤੇ ਪਿਛਲੇ ਸਾਲ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਭੈਣ ਭਰਾਵਾਂ ਨੇ ਵਿੱਚ ਸ਼ਮੂਲੀਅਤ ਕੀਤੀ ਤੇ ਇਸ ਸਾਲ ਸਾਨੂੰ ਫਿਰ ਉਮੀਦ ਹੈ ਕਿ ਉਸੇ ਤਰ੍ਹਾਂ ਸਾਡੇ ਕੰਮ ਨੂੰ ਦੇਖਦੇ ਹੋਏ, ਸਾਡੀ ਜੱਜਿੰਗ ਨੂੰ ਵੇਖਦੇ ਹੋਏ, ਸਾਡੀ ਸੱਚਾਈ ਨੂੰ ਵੇਖਦੇ ਹੋਏ, ਸਾਡੀ ਇਨਸਾਨੀਅਤ ਨੂੰ ਵੇਖਦੇ ਹੋਏ ਭੈਣ ਭਰਾ ਫੇਰ ਪਿਛਲੇ ਸਾਲ ਦੀ ਵਾਂਗੂ ਵੱਡੀ ਗਿਣਤੀ 'ਚ ਇਸ ਮੇਲੇ ਤੇ ਫੇਰ ਸਾਡੇ ਹਾਰਸ ਸ਼ੋਅ ਤੇ ਪਹੁੰਚਣਗੇ ਜੀ।
ਤਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਸਾਰਾ ਉਹਨਾਂ ਨੇ ਦੱਸਿਆ ਕਿ ਕਿਹੜੇ ਜੋ ਘੋੜਿਆਂ ਦੇ ਨੇ ਸ਼ੋਅ ਕਰਵਾਏ ਜਾ ਰਹੇ ਨੇ ਤੇ ਕਿਹੜੇ ਆਉਣ ਵਾਲੇ ਸਮਿਆਂ ਦੇ ਵਿੱਚ ਜੋ ਘੋੜਿਆਂ ਦੇ ਸ਼ੋਅ ਕਰਵਾਏ ਜਾਣਗੇ, ਤਾਂ ਕੀ ਉਹਨਾਂ ਦੀ ਟਾਈਮਿੰਗ ਰਹੇਗੀ। ਤਾਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਇੱਕ ਜੋ ਸਰਕਾਰ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਇੱਕ ਬਿਮਾਰੀ ਦੇ ਕਾਰਨ ਜੋ ਘੋੜਿਆਂ ਦੇ ਆ ਜੋ ਸ਼ੋਅ ਆ, ਘੋੜਾ ਮੰਡੀ ਆ, ਉਹ ਰੋਕ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਫਿਰ ਚਲਾ ਦਿੱਤੀ ਗਈਆਂ ਨੇ। ਕੁਛ ਨਿਯਮ ਆ ਜੋ ਸ਼ਰਤਾਂ ਰੱਖੀਆਂ ਗਈਆਂ ਸਨ, ਤਾਂ ਉਸ ਸੰਬੰਧੀ ਜੋ ਘੋੜਾ ਪ੍ਰੇਮੀ ਉਹਨਾਂ ਨੇ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਹੈ ਕਿ ਉਹ ਸਰਕਾਰ ਵੱਲੋਂ ਪਾਬੰਦੀ ਨਹੀਂ ਲਗਾਈ ਗਈ ਸੀ, ਉਹ ਇੱਕ ਡਰ ਸੀ ਬਿਮਾਰੀ ਦਾ, ਜਿਸ ਦੇ ਕਾਰਨ ਇਹ ਜੋ ਦੇਰੀ ਹੈ ਪ੍ਰੋਗਰਾਮ ਦੇ ਵਿੱਚ ਹੋਈ ਸੀ। ਤਾਂ ਘੋੜਾ ਪ੍ਰੇਮੀਆਂ ਦੇ ਵਿੱਚ ਹੁਣ ਖੁਸ਼ੀ ਦੀ ਜੋ ਲਹਿਰ ਆ ਉਹ ਦੇਖਣ ਨੂੰ ਮਿਲਦੀ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਖੁਸ਼ ਹਾਂ ਜੋ ਇਹ ਪ੍ਰੋਗਰਾਮ ਆ ਉਹ ਕਰਵਾਏ ਜਾ ਰਹੇ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।